ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬੁਰੇ ਲੱਗਦੇ ਆਂ ਕਈ ਵਾਰੀ ਅਸੀਂ ਉਹਨਾਂ ਨੌਜਵਾਨਾਂ ਨੂੰ ਖਾਸ ਕਰਕੇ ਜਿਹੜੇ ਨੌਜਵਾਨ ਇਹਨਾਂ ਗਾਉਣ ਵਾਲਿਆਂ ਨੂੰ ਇਹਨਾਂ ਨਚਾਰਾਂ ਨੂੰ ਆਪਣੇ ਆਈਡਲ ਮੰਨਦੇ ਨੇ ਪਰ ਤੁਸੀਂ ਦੇਖੋ ਇੱਕ ਬੰਨੇ ਤਾਂ ਇਹ ਹਮੇਸ਼ਾ ਇਹ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਅਸੀਂ ਸਿੱਖ ਧਰਮ ਨੂੰ ਬੜਾ ਪਿਆਰ ਕਰਦੇ ਆਂ ਅਸੀਂ ਬਹੁਤ ਸਤਿਕਾਰ ਕਰਦੇ ਆਂ ਗੁਰੂ ਸਾਹਿਬਾਨਾਂ ਦਾ ਸਿਧਾਂਤਾਂ ਦਾ ਸ਼ਹੀਦਾਂ ਦਾ ਖਾਸ ਕਰਕੇ ਜੇ ਦਿਲਜੀਤ ਦੀ ਗੱਲ ਕੀਤੀ ਜਾਵੇ ਤੇ ਇਹ ਹਮੇਸ਼ਾ ਕਿਹਾ ਜਾਂਦਾ ਉਹਨੂੰ ਫੋਲੋ ਕਰਨ ਵਾਲੇ ਲੋਕਾਂ ਦੇ ਵੱਲੋਂ ਕਿ ਦਸਤਾਰ ਨੂੰ ਪ੍ਰਮੋਟ ਕੀਤਾ ਮੈਂ ਬੜੇ ਬੁੱਧੀਜੀਵੀ ਵੀ ਦੇਖੇ ਨੇ ਆਪਣੇ ਨੂੰ ਬਹੁਤ ਸਿਆਣੇ ਕਹਿਣ ਵਾਲੇ ਲੋਕ ਦੇਖੇ ਨੇ ਜਿਹੜੇ ਇਹ ਗੱਲ ਹਮੇਸ਼ਾ ਕਹਿੰਦੇ ਨੇ ਸਟੇਜਾਂ ਤੇ ਸੋਸ਼ਲਾਈਜ਼ ਕਰਦੇ ਨੇ ਮੀਡੀਆ ਦੇ ਵਿੱਚ ਵੀ ਦਰਜੀਤ ਦਸਾਂਝ ਨੇ ਦਸਤਾਰ ਨੂੰ ਬਹੁਤ ਪ੍ਰਮੋਟ ਕੀਤਾ ਪਰ ਉਹ ਇਸ ਐਂਗਲ ਤੋਂ ਸੋਚਦੇ ਨੇ ਉਹ ਐ ਸਿਧਾਂਤਕ ਐਂਗਲ ਤੋਂ ਸੋਚਣ ਅੱਜ ਜੇਕਰ ਦਲਜੀਤ ਦਸਾਂਝ ਨੇ ਦਸਤਾਰ ਨੂੰ ਪ੍ਰਮੋਟ ਕੀਤਾ ਉਹਨੂੰ ਦਸਤਾਰ ਨਾਲ ਪ੍ਰੇਮ ਤੇ ਪਿਆਰ ਹੁੰਦਾ ਛੇਦੀ ਦਿਹਾੜੇ ਚੱਲ ਰਹੇ ਨੇ ਜੇ ਦਸਤਾਰ ਦੇ ਕਿਰਦਾਰ ਦਾ ਉਹਨੂੰ ਪਤਾ ਹੁੰਦਾ ਤੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਇਹ ਲੋਕ ਕੀ ਕਰ ਰਹੇ ਨੇ ਇਹ ਲਾ ਰਹੇ ਨੇ ਆਪਣੇ ਸ਼ੋਅ ਅਖਾੜੇ ਕਰਨ ਔਜਲਾ ਏਪੀ ਢਿਲੋਣਾ ਦਾ ਇੱਕ ਮੁੰਡਾ ਇੱਕ ਦਲਜੀਤ ਆ ਇਹਨਾਂ ਦੇ ਲਾਈਵ ਸ਼ੋਅ ਚੱਲ ਰਹੇ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਚੰਡੀਗੜ੍ਹ ਚ ਕਾਨਸਰਟ ਸ਼ਾਇਦ ਨਾਲ ਹੁਣ ਹੋਇਆ ਕਿ ਹੋਣਾ ਇਹਨਾਂ ਨੂੰ ਨਹੀਂ ਪਤਾ ਵੀ ਦਿਹਾੜੇ ਕਿਹੜੇ ਚੱਲ ਰਹੇ ਨੇ ਸ਼ਹੀਦੀ ਇਲੈਕਸ਼ਨ ਵਾਲੇ ਨੇ ਇਲੈਕਸ਼ਨਾਂ ਰੱਖ ਲੀਆਂ ਸ਼ਹੀਦੀ ਦਿਹਾੜੇ ਦੇ ਵਿੱਚ ਵੋਟਾਂ ਪੁਆਲੀਆਂ ਢੋਲ ਢਮਕੇ ਵਜਾਲੇ ਚਰਾਬਾਂ ਪਿਆਲੀਆਂ ਇਹ ਨਿਚਾਰ ਜਿਹੜੇ ਨੇ ਇਹ ਆਪਣਾ ਇਹ ਕੰਜਰਪਣਾ ਕਰੀ ਜਾਂਦੇ ਨੇ ਉਹ ਜੇ ਲਾਹਣਤੀ ਸਾਡੇ ਲੋਕ ਨੇ ਜਿਹੜੇ ਇਹਨਾਂ ਦੇ ਸ਼ੋਅ ਪ੍ਰਮੋਟ ਕਰਦੇ ਨੇ ਤੇ ਉਹ ਤੋਂ ਵੱਡੇ ਲਾਹਣਤੀ ਨੇ ਜਿਹੜੇ ਜਾ ਕੇ ਤੇ ਉੱਥੇ ਇਹਨਾਂ ਦੇ ਸ਼ੋਅਾਂ ਦੇ ਵਿੱਚ ਪੰਗੜਾ ਪੰਗੜਾ ਪਾਉਂਦੇ ਫਿਰਦੇ ਨੇ ਕੰਜਰਖਾਨਾ ਕਰਦੇ ਨੇ ਤੀਆਂ ਭੈਣਾਂ ਨੂੰ ਨਿਸ਼ਾਰੇ ਨੇ ਆਪਣੀ ਉੱਥੇ ਦੇ ਦਿਨ ਕਿਹੜੇ ਚੱਲ ਰਹੇ ਨੇ ਜੇ ਸੱਚਮੁੱਚ ਤੁਸੀਂ ਸਿੱਖਾਂ ਦੇ ਪੁੱਤ ਜੇ ਨਾ ਕਿ ਤੁਹਾਨੂੰ ਤੁਹਾਡਾ ਇਤਿਹਾਸ ਨਹੀਂ ਪਤਾ ਉਦੋਂ ਤਾਂ ਬਹੁਤ ਵੈਗਰੂ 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 ਕਰਦੇ ਆਂ ਸੀ ਲੋਕਾਂ ਨੂੰ ਦਿਖਾਉਣ ਵਾਸਤੇ ਬੜੇ ਧਾਰਮਿਕ ਹੋਣ ਦਾ ਜਿਹੜਾ ਉਹ ਦਿਖਾਵਾ ਕਰਦੇ ਆ ਪਰ ਪੰਜ ਰਚਦੇ ਆ ਸ਼ਹੀਦੀ ਦਿਹਾੜੇ ਨੇ ਮੈਂ ਨਹੀਂ ਕਹਿੰਦਾ ਸੋਗ ਮਨਾਉਣ ਦੀ ਗੱਲ ਆ ਚੜ੍ਹਦੀ ਕਲਾ ਦੀ ਪ੍ਰਤੀਕ ਨੇ ਸ਼ਹੀਦੀ ਦਿਹਾੜੇ ਪਰ ਸ਼ਹੀਦੀ ਦਿਹਾੜਿਆਂ ਦੇ ਵਿੱਚ ਇਸ ਤਰੀਕੇ ਦੇ ਨਾਲੇ ਕੰਜਰਖਾਨੇ ਕਰਨੇ ਕਿ ਸਾਨੂੰ ਇਹ ਸ਼ੋਭਾ ਦਿੰਦੇ ਨਹੀਂ ਦਿੰਦੇ ਪਰ ਅਸੀਂ ਇਹ ਕਰਨੇ ਕਿਉਂਕਿ ਤੁਸੀਂ ਤਾਂ ਕੰਜਰੋਂ ਕੰਜਰਾਂ ਦਾ ਕੰਮ ਆ ਕੰਜਰਪੁਣਾ ਕਰਨਾ ਇਹ ਗੱਲਾਂ ਮੇਰੀਆਂ ਬਹੁਤ ਕੌੜੀਆਂ ਲੱਗਦੀਆਂ ਨੇ ਮੈਨੂੰ بڑے ਬੰਦੇ ਕਹਿੰਦੇ ਤੁਸੀਂ ਕੰਜਰ ਕਾ ਤੋਂ ਕਹਿੰਦੇ ਓਹਨਾਂ ਨੂੰ ਤਾਂ ਕੀ ਕਰੀਏ ਫਿਰ ਓਹਨਾਂ ਨੂੰ ਕੀ ਕਹੀਏ ਕਿ ਬਹੁਤ ਹੀ ਗਿਆਨਵਾਨ ਲੋਕ ਨੇ ਇਹ ਬੜਾ ਧਰਮ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਜਿਹੜੇ ਬੰਦੇ ਪੱਗ ਦੀ ਗੱਲ ਕਰਦੇ ਆ ਪੀ ਇਹਾਂ ਨੇ ਪੱਗ ਬੰਨੇ ਪ੍ਰਮੋਟ ਕੀਤਾ ਬਹੁਤ ਪੱਗ ਨੂੰ ਥਾਂ ਥਾਂ ਦੇ ਉੱਤੇ ਇਹ ਉਹੀ ਬੰਦਾ ਨਾ ਜਿਵੇਂ ਗਲਤ ਨਾ ਹੋਵਾਂ ਕਹਿੰਦਾ ਸੀ ਮੈਨੂੰ ਬਾਲੀਵੁੱਡ ਚ ਆਫਰ ਆਈਆਂ ਇਹ ਕਹਿ ਕੇ ਕਿ ਮੈਂ ਦਸਤਾਰ ਜਿਹੜੀ ਆ ਉਹ ਲਾਹ ਦਵਾਂ ਤੇ ਉਹਨੂੰ ਰੋਲ ਮਿਲ ਜਾਊਗਾ ਤੇ ਕਿੱਦਾਂ ਮੈਂ ਦਸਤਾਰ ਲਾਹੀ ਨਹੀਂ ਮੈਂ ਬਾਲੀਵੁੱਡ ਦੇ ਰੋਲ ਕੈਨਸਲ ਕਰਤੇ ਪਰ ਜਦੋਂ ਚਮਕੀਲਾ ਬੁਲਾਉਣੀ ਸੀ ਉਦੋਂ ਪੱਗ ਲਾ ਕੇ ਉਹ ਰਖਤੀ ਸੀ ਤੇ ਸੋ ਯਾਰ ਇਹਨਾਂ ਲੋਕਾਂ ਦੇ ਨੂੰ ਤੁਸੀਂ ਇਦਾਂ ਨਾ ਜੋੜਿਆ ਕਰੋ ਕਿਉਂ ਕਿ ਇਹਨਾਂ ਦਾ ਧੰਦਾ ਵਾ ਪ੍ਰੋਫੈਸ਼ਨ ਆ ਕੰਮਾ ਪੈਸੇ ਚਾਹੀਦੇ ਇਹਨਾਂ ਨੂੰ ਬਸ ਪੈਸਾ ਨੇਮ ਫੇਮ ਚਾਹੀਦਾ ਧਰਮ ਸਿਧਾਂਤ ਸਭ ਇੱਕ ਪਾਸੇ ਛਕੇ ਟੰਗ ਦਿੰਦੇ ਨੇ ਲੋਕ ਮੈਂ ਬਹੁਤ ਮਾਰਾ ਲੱਗਦਾ ਆਪਣੇ ਭੈਣ ਭਰਾਵਾਂ ਨੂੰ ਉਹਨਾਂ ਨੂੰ ਖਾਸ ਕਰਕੇ ਜਿਹੜੇ ਇਹਨਾਂ ਨੂੰ ਆਈਡਲ ਮੰਨਦੇ ਨੇ ਜਿਹੜੇ ਇਹਨਾਂ ਨੂੰ ਐ ਕਹਿੰਦੇ ਨੇ ਲਓ ਜੀ ਫਿਰ ਕੀ ਹੋ ਗਿਆ ਹਸਣ ਖੇਡਣ ਦੀਆਂ ਗੱਲਾਂ ਨੇ ਹਸਣ ਖੇਡਣ ਡੈ ਨੇ ਕਿਹੜਾ ਕੋ ਪਾਪ ਕਰ ਰਹੇ ਨੇ ਮੈਂ ਕਹਿੰਦਾ ਸਾਡੇ ਨੂੰ ਰੋਜ਼ ਕਰੋ ਗੰਜਰਖਾਨਾ ਕੋਠੇ ਚੜ ਕੇ ਨੱਚੋ ਸਾਨੂੰ ਕੀ ਲੱਗੇ ਪਰ ਗੱਲ ਤਾਂ ਇਹ ਹੈ ਕਿ ਜੇ ਸੱਚਮੁੱਚ ਆਪਣਿਆਂ ਨੂੰ ਪ੍ਰੇਜ਼ੈਂਟ ਕਰਦੇ ਹੋਂ ਸਿੱਖ ਦਿਖਾਉਨੇ ਹੋ ਲੋਕਾਂ ਨੂੰ ਕਿਸੀ ਬੜੇ ਧਾਰਮਿਕ ਧਾਰਮਿਕ ਗਾਣੇ ਕੱਢ ਕੇ ਤੇ ਫਿਰ ਸਿਧਾਂਤਾਂ ਤੇ ਪਹਿਰਾ ਦਿਓ ਨਾ ਦਿਹਾੜੇ ਕਾੜੇ ਚੱਲ ਰਹੇ ਨੇ ਸ਼ਹੀਦੀ ਤੁਸੀਂ ਕੀ ਕਰ ਰਹੇ ਹੋ ਤੁਸੀਂ ਨੌਜਵਾਨਾਂ ਨੂੰ ਨਿਚਾ ਰਹੇ ਹੋ ਸ਼ਰਾਬਾਂ ਪੀ ਆ ਕੇ ਖਾੜਿਆਂ ਦੇ ਵਿੱਚ ਸ਼ਰਮ ਨੂੰ ਹੱਥ ਮਾਰੋ ਇੰਨੇ ਵੀ ਲਾਹਨਤੀ ਨਾ ਹੋ ਇੰਨੇ ਵੀ ਕਿਰਤਕਾ ਨਾ ਹੋ ਕਿ ਜੇ ਤੁਹਾਨੂੰ ਗੁਰੂ ਨੇ ਇਹ ਜਸ ਪ੍ਰਤਾਪ ਦੇ ਤਾ ਨਾ ਬੇਸ਼ੱਕ ਇਹ ਸਿਧਾਂਤਾਂ ਤੋਂ ਵੱਖਿਆ ਮਰਿਆਦਾ ਤੋਂ ਵੱਖਿਆ ਸਿੱਖਾਂ ਦਾ ਨਾਲ ਇਸ ਕਾਮ ਦਾ ਇਸ ਕਾਜ ਦਾ ਕੋਈ ਲਿੰਕ ਨਹੀਂ ਤੱਕੇ ਦੇ ਨਾਲ ਗੱਲ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਇਹ ਕਹਿ ਕੇ ਕਿ ਇਹ ਪੰਜਾਬੀ ਸੱਭਿਆਚਾਰ ਆ ਨਾ ਇਹ ਪੰਜਾਬੀ ਸੱਭਿਆਚਾਰ ਆ ਨਾ ਸਿੱਖ ਸੱਭਿਆਚਾਰ ਇਹ ਸਿਰਫ ਤੇ ਸਿਰਫ ਕੀ ਆ ਕੰਜਰਪੁਣਾ ਨਚਾਰਪੁਣਾ ਹੋਰ ਕੁਝ ਨਹੀਂ ਮੇਰੀ ਬੇਨਤੀ ਆ ਨੌਜਵਾਨਾਂ ਦੇ ਚਰਨਾਂ ਦੇ ਵਿੱਚ ਆਓ ਫਤਿਹਗੜ੍ਹ ਸਾਹਿਬ ਵੱਲੇ ਵੱਲੇ ਚਲੀਏ ਸਰਹੰਦ ਚਲੀਏ ਉੱਥੇ ਵੇਖੀਏ ਜਾ ਕੇ ਕਿ ਸਾਡੇ ਵਾਸਤੇ ਸਾਡੇ ਸਾਹਿਬਜ਼ਾਦਿਆਂ ਨੇ ਬਾਬਾ ਇਹ ਕੌਮਾਂ ਨੇ ਕੁਰਬਾਨੀਆਂ ਕੀ ਦਿੱਤੀਆਂ ਸੀ ਕਿਉਂ ਦਿੱਤੀਆਂ ਸੀ ਕਿਹੜੀ ਗੱਲਾਂ ਅੱਜ ਤਣੂ ਯਾਦ ਕਰਦੇ ਆ ਸਿੱਖਣਾ ਤਾਂ ਪਾਏ ਸੀ ਸਿੱਖ ਹੀ ਰਹੇ ਆ ਹੱਥਾਂ ਚ ਹੱਥ ਪਾ ਕੇ ਬਾਹਾਂ ਪਾ ਕੇ ਆਪਣੀਆਂ ਧੀਆਂ ਬਣਾ ਨੂੰ ਨਚਾ ਰਹੇ ਆ ਇਹਨਾਂ ਦੇ ਸਾਹਮਣੇ ਸਟੇਜਾਂ ਦੇ ਉੱਤੇ ਸਿਆਣੇ ਬਣੀਏ ਮਹਾਰਾਜ ਤੁਹਾਨੂੰ ਕਿਰਪਾ ਕਰਕੇ ਸਮੱਤ ਬਖਸ਼ਣ ਬਹੁਤ ਲੋਕ ਇੱਕ ਪੰਕਤੀ ਦਾ ਇਸਤੇਮਾਲ ਕਰਕੇ ਨਾ ਬੜਾ ਡਿਫੈਂਡ ਕਰਨ ਦੀ ਕੋਸ਼ਿਸ਼ ਕਰਦੇ ਨੇ ਹੱਸਣ ਖੇਡਣ ਮਨ ਕਾ ਚਾਓ ਪਰ ਤੁਹਾਨੂੰ ਪਤਾ ਨਹੀਂ ਵੀ ਉਸ ਪੰਕਤੀ ਦਾ ਅਰਥ ਕੀ ਆ ਹੱਸਣ ਖੇਡਣ ਮਨ ਕਾ ਚਾਓ ਨਾਨਕ ਜਿਲਮਨ ਪਾਓ ਤਨਾ ਮਨ ਪਾਓ ਅਰਥ ਕਰ ਲੋ ਉਹਦੇ ਅਗਲੇ ਬੰਨੇ ਜਾ ਕੇ ਤੁਹਾਨੂੰ ਪਤਾ ਲੱਗ ਜਾਊਗਾ ਸੋ ਇੰਨੀ ਕੋ ਬੇਨਤੀ ਕਰਨੀ ਇੱਕ ਸੇਵਾਦਾਰ ਹੋਣ ਦੇ ਨਾਤੇ ਕੁੱਕਰ ਹੋਣ ਦੇ ਨਾਤੇ 100 ਗਾਲਾਂ ਕੱਢੀ ਜਾਓ ਸਾਨੂੰ 100 ਕੁਛ ਕਹੀ ਜਾਓ ਪਰ ਜਿੱਥੇ ਗੱਲ ਸਿਧਾਂਤਾਂ ਦੀ ਆ ਮਰਿਆਦਾ ਦੀ ਆ ਉੱਥੇ ਸਾਡਾ ਕੰਮ ਹੋਕਾ ਦੇਣਾ ਅਸੀਂ ਦਿੰਦੇ ਰਹਿਣਾ ਕਿਉਂਕਿ ਸਾਨੂੰ ਪਤਾ ਅਸੀਂ ਆਪਣੇ ਕੋਲੋਂ ਕੁਝ ਨਹੀਂ ਕਰ ਰਹੇ ਅਸੀਂ ਕਹਿ ਰਹੇ ਹਾਂ ਗੁਰੂ ਦਾ ਹੁਕਮ ਗੁਰੂ ਦੇ ਹੁਕਮ ਆ ਗੰਦੜ ਵੈਲ ਸੁਣੇ ਉਲਝਾਵੇ ਨਾਮ ਲੈਤ ਅਲਕਾਇਆ ਕੰਦੇ ਗਾਣੇ ਸੁਣ ਕੇ ਤੂੰ ਉਲਝਦਾ ਮਂ ਤੇ ਨਾਮ ਜਪਾ ਲੱਗਿਆ ਤੈਨੂੰ ਹਵਾਸੀ ਆਉਣ ਲੱਗ ਪੈਂਦੀਆਂ ਇਹਨੂੰ ਸੁਸਤੀ ਪੈ ਜਾਂਦੀ ਆ ਕਿਉਂ ਕਿ ਗੁਰੂ ਦਾ ਰਾਹ ਬੜਾ ਔਖਾ ਇਹ ਤਾਂ ਮਾਰਗ ਪੈਰ ਧਰੀ ਜਾ ਸਿਰ ਦੀਜਾ ਕਾਣਾ ਕੀ ਜਿਹਾ ਲੈ ਕਨਸੈਪਟ ਆ ਸਾਬ ਜਦਾਂ ਦੀ ਛੇਦੀ ਦੀ ਵਾਲੇ ਚੱਲ ਰਹੇ ਨੇ ਇਹ ਲੋਕ ਕੰਜਰਖਾਨਾ ਕਰ ਰਹੇ ਨੇ ਤੇ ਸਭ ਤੋਂ ਵੱਡੇ ਕਿਰਤਕਾਰ ਲੋਕ ਉਹ ਜਿਹੜੇ ਕਰਾ ਰਹੇ ਨੇ ਤੇ ਜਿਹੜੇ ਇਹਨਾਂ ਦਾ ਹਿੱਸਾ ਬਣ ਰਹੇ ਨੇ ਮਾਰੇ ਭਲਾ ਕਰਨ ਸਾਨੂੰ ਸਮਤਮਕਸ਼ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ